ਜੈ ਮਾਤਾ ਦੀ ਜੀ। ਹੁਣ ਆਪਾਂ ਗੱਲ ਕਰਨੀ ਹੈ ਚਾਂਦੀ ਦੀ ਚਾਬੀ ਦੀ, ਵੀ ਤੁਸੀਂ ਆਪਦੀ ਹੈਸੀਅਤ ਦੇ ਮੁਤਾਬਕ 500, 1000, 2000, 5000, 20,000, ਲੱਖ ਚਾਂਦੀ ਦੀ ਚਾਬੀ ਲੈ ਕੇ ਆਉਣੀ ਹੈ ਸੁਨਿਆਰੇ ਤੋਂ। ਉਹ 18 ਤਰੀਕ ਤੋਂ ਲੈ ਕੇ 18, 19, 20, 21, 4 ਦਿਨਾਂ 'ਚ ਇੱਕ ਦਿਨ ਕਦੇ ਵੀ ਲਿਆਉਣੀ ਹੈ। ਉਹ ਦੀਵਾਲੀ ਵਾਲੇ ਦਿਨ ਲక్ష్ਮੀ ਮਾਤਾ ਪੂਜਨ ਕਰ ਲਓ, ਚਾਹੇ ਤੁਸੀਂ ਗੁਰੂ ਘਰ ਲੈ ਕੇ ਉਹਦਾ ਸਰੋਵਰ 'ਚ ਇਸ਼ਨਾਨ ਕਰਾ ਲਓ, ਉਹਨੂੰ ਲਿਆ ਕੇ ਘਰੇ ਆਪਣੇ ਜਿੱਥੇ ਪੈਸੇ ਰੱਖਦੇ ਰੱਖ ਲਓ ਅਤੇ ਫੇਰ ਦੇਖਿਓ ਤੁਸੀਂ ਵੀ ਕਿੰਨੇ ਪੈਸੇ ਤੁਹਾਡੇ ਘਰੇ ਡਿੱਗਦੇ ਨੇ। ਕੋਈ 20 ਸਾਲ ਤੋਂ, 30 ਸਾਲ ਤੋਂ ਲਾਟਰੀ ਪਾ ਰਿਹਾ, ਉਹਨੂੰ ਲਾਟਰੀ ਨਿਕਲੂਗੀ। ਕਿਸੇ ਕੋਲ ਪਲਾਟ ਨਹੀਂ ਵਿਕਦਾ, ਉਹਦਾ ਪਲਾਟ ਵਿਕੂਗਾ। ਕੋਈ ਹੋਰ ਵੀ ਕਿਸੇ ਦਾ ਕੰਮ ਫਸਿਆ ਹੋਇਆ ਪੈਸੇ ਵਾਲਾ, ਉਹ ਫਊਗਾ ਹੀ ਹੋਊਗਾ। ਇਸ ਲਈ ਅਸੀਂ ਲਿਆ ਕੇ ਚਾਬੀ ਆਪਦੀ ਤਿਜੋਰੀ 'ਚ ਰੱਖ ਦੇਣੀ ਹੈ। ਇਹਦਾ 18 ਤਰੀਕ ਤੋਂ 21 ਤਰੀਕ ਤੱਕ, 21 ਤਰੀਕ ਦੀ ਦੀਵਾਲੀ ਹੈ। ਜੈ ਮਾਤਾ।